ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦੇ ਕੀ ਫਲ ਮਿਲਦੇ ਨੇ? ਆਓ ਸਾਧ ਸੰਗਤ ਜੀ, ਇਸ ਤੇ ਚਾਨਣਾ ਪਾਉਂਦੇ ਹਾਂ। ਸਿੱਖ ਰੀਤ ਅਨੁਸਾਰ ਅੰਮ੍ਰਿਤ ਵੇਲਾ ਯਾਨੀ ਰਾਤ ਤੇ ਸਵੇਰ ਦੇ ਵਿਚਕਾਰ ਦਾ ਉਹ ਪਵਿੱਤਰ ਸਮਾਂ ਸਭ ਤੋਂ ਸ਼ੁੱਧ, ਸਭ ਤੋਂ ਸ਼ਾਂਤ ਤੇ ਆਤਮਿਕ ਅਭਿਆਸ ਲਈ ਸਭ ਤੋਂ ਉਚਿਤ ਮੰਨਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਚਨ ਆਉਂਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਜਦੋਂ ਸਾਰਾ ਸੰਸਾਰ ਸੁੱਤਾ ਹੋਇਆ ਹੁੰਦਾ ਹੈ, ਹਵਾ ਸ਼ੁੱਧ, ਸ਼ੋਰ ਸ਼ਰਾਬਾ ਵੀ ਨਹੀਂ ਹੁੰਦਾ, ਉਸ ਵੇਲੇ ਜੋ Gurbani ਨਾਲ ਜੁੜਦਾ ਹੈ ਉਸ ਨੂੰ ਉਹ ਫਲ ਮਿਲਦੇ ਹਨ ਜੋ ਦਿਨ ਦੇ ਕਿਸੇ ਹੋਰ ਸਮੇਂ ਨਹੀਂ ਮਿਲ ਸਕਦੇ। ਜਿਵੇਂ ਮਨ ਦੀ ਸ਼ਾਂਤੀ, ਅੰਮ੍ਰਿਤ ਵੇਲੇ ਬਾਣੀ ਪੜ੍ਹਨ ਨਾਲ ਮਨ ਇਕਾਗਰ ਹੁੰਦਾ ਹੈ। Gurbani ਦੇ ਸ਼ਬਦ ਮਨ ਦੀ ਗੰਦਗੀ ਧੋਂਦੇ ਨੇ। ਇਹ ਸਮਾਂ ਮਨ ਨੂੰ ਇੰਨੀ ਸ਼ਾਂਤੀ ਦਿੰਦਾ ਹੈ ਜਿਵੇਂ ਗਰਮੀ ਦੇ ਦਿਨਾਂ ਵਿੱਚ ਠੰਡੀ ਛਾਂ। ਜਿਸ ਨੇ ਇੱਕ ਵਾਰੀ ਇਹ ਆਨੰਦ ਲੈ ਲਿਆ, ਉਹ ਇਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਇਸ ਸਮੇਂ ਅਸੀਂ ਵਾਹਿਗੁਰੂ ਨਾਲ ਸਿੱਧਾ ਸੰਪਰਕ ਕਰਦੇ ਹਾਂ। ਇਸ ਵੇਲੇ ਦੂਰੀਆਂ ਮਿਟ ਜਾਂਦੀਆਂ ਨੇ, ਦਿਲ ਦੀ ਗੱਲ ਸਿੱਧੀ ਪ੍ਰਭੂ ਤੱਕ ਪਹੁੰਚਦੀ ਹੈ। ਜਿਵੇਂ ਕੋਈ ਰਾਤ ਦੇ ਸੁੰਨੇ ਸਮੇਂ ਤਾਰਿਆਂ ਵੱਲ ਵੇਖ ਕੇ ਗੱਲਾਂ ਕਰਦਾ ਹੈ, ਤਿਵੇਂ ਅੰਮ੍ਰਿਤ ਵੇਲੇ ਪ੍ਰਭੂ ਨਾਲ ਰੂਹ ਦੀਆਂ ਗੱਲਾਂ ਹੁੰਦੀਆਂ ਨੇ। ਚਿੰਤਾ, ਤਣਾਅ। ਆਧੁਨਿਕ ਜ਼ਿੰਦਗੀ ਵਿੱਚ ਚਿੰਤਾ, ਤਣਾਅ ਨੋਰਮਲ ਗੱਲ ਹੈ, ਪਰ ਜੋ ਅੰਮ੍ਰਿਤ ਵੇਲੇ Gurbani ਨਾਲ ਜੁੜਦਾ ਹੈ, ਉਸ ਦੇ ਦਿਲੋਂ ਡਰ, ਬੇਚੈਨੀ ਦੂਰ ਹੋ ਜਾਂਦੀ ਹੈ। Gurbani ਇੱਕ ਐਸੀ ਤਾਕਤ ਹੈ ਜੋ ਸਾਡੇ ਮਨ ਨੂੰ ਮਜ਼ਬੂਤ ਕਰਦੀ ਹੈ। Gurbani ਦੇ ਅੱਖਰ ਕਰਾਮਾਤੀ ਹੁੰਦੇ ਨੇ। ਅੰਮ੍ਰਿਤ ਵੇਲੇ ਪਾਠ ਕਰਨ ਨਾਲ ਦਿਨ ਦੇ ਕੰਮਾਂ ਵਿੱਚ ਬਰਕਤ ਆਉਂਦੀ ਹੈ, ਰੁਕਾਵਟਾਂ ਘੱਟ ਹੁੰਦੀਆਂ ਨੇ। ਇਹ ਵਾਹਿਗੁਰੂ ਦੀ ਕਿਰਪਾ ਦਾ ਅਨਮੋਲ ਤੋਹਫ਼ਾ ਹੈ। ਆਤਮਿਕ ਰੋਸ਼ਨੀ ਤੇ ਚਿਹਰੇ ਦੀ ਚਮਕ। ਜਿਵੇਂ ਸੂਰਜ ਚੜ੍ਹਨ ਨਾਲ ਧਰਤੀ ਰੋਸ਼ਨ ਹੋ ਜਾਂਦੀ ਹੈ, ਤਿਵੇਂ ਅੰਮ੍ਰਿਤ ਵੇਲੇ ਦੀ ਬਾਣੀ ਸਾਡੀ ਰੂਹ ਨੂੰ ਰੋਸ਼ਨ ਕਰ ਦਿੰਦੀ ਹੈ। ਇਹ ਰੋਸ਼ਨੀ ਚਿਹਰੇ ਤੇ ਵੀ ਦਿਸਦੀ ਹੈ, ਇੱਕ ਅਜਿਹੀ ਚਮਕ ਜੋ ਕਿਸੇ ਕਰੀਮ ਜਾਂ ਮਲ੍ਹਮ ਨਾਲ ਨਹੀਂ ਆ ਸਕਦੀ। ਮੌਤ ਦੇ ਡਰ ਤੋਂ ਮੁਕਤੀ। Gurbani ਨਾਲ ਜੁੜਿਆ ਮਨੁੱਖ ਮੌਤ ਨੂੰ ਵੀ ਵਾਹਿਗੁਰੂ ਦੀ ਰਜ਼ਾ ਵਜੋਂ ਮੰਨਦਾ ਹੈ। ਉਸ ਨੂੰ ਡਰ ਨਹੀਂ ਰਹਿੰਦਾ, ਕਿਉਂਕਿ ਉਹ ਜਾਣਦਾ ਹੈ ਇੱਕ ਰੂਹ ਦੀ ਯਾਤਰਾ ਹੈ ਜਿਸ ਦਾ ਅਸਲ ਸਾਥੀ Gurbani ਹੈ। ਅੰਮ੍ਰਿਤ ਵੇਲਾ ਸਿਰਫ ਇੱਕ ਸਮਾਂ ਨਹੀਂ, ਇਹ ਆਤਮਿਕ ਦਰਵਾਜ਼ਾ ਵੀ ਹੈ। ਜਿਹੜਾ ਵੀ ਮਨੁੱਖ ਇਸ ਦਰਵਾਜ਼ੇ ਵਿੱਚੋਂ Gurbani ਦੇ ਸਾਥ ਨਾਲ ਅੰਦਰ ਵੜਦਾ ਹੈ, ਉਸ ਨੂੰ ਉਹ ਫਲ ਮਿਲਦੇ ਹਨ ਜੋ ਸੰਸਾਰਕ ਮਾਪਦੰਡਾਂ ਨਾਲ ਤੋਲੇ ਨਹੀਂ ਜਾ ਸਕਦੇ, ਜਿਵੇਂ ਮਨ ਦੀ ਸ਼ਾਂਤੀ, ਰੂਹ ਦੀ ਰੋਸ਼ਨੀ ਤੇ ਵਾਹਿਗੁਰੂ ਦੀ ਕਿਰਪਾ। ਇਸ ਲਈ ਆਓ ਅੱਜ ਹੀ ਫੈਸਲਾ ਕਰੀਏ, ਕਿ ਅਸੀਂ ਆਪਣੇ ਜੀਵਨ ਦਾ ਸਭ ਤੋਂ ਸੁੰਦਰ ਸਮਾਂ ਵਾਹਿਗੁਰੂ ਦੇ ਨਾਮ ਨਾਲ ਜੋੜੀਏ। ਇੱਕ ਵਾਰੀ ਅੰਮ੍ਰਿਤ ਵੇਲੇ Gurbani ਦਾ ਆਨੰਦ ਲੈ ਕੇ ਵੇਖੀਏ ਤੇ ਯਕੀਨ ਕਰੀਏ ਕਿ ਇਹੀ ਮੇਰੀ ਅਸਲੀ ਦੌਲਤ ਹੈ। ਸੋ ਆਓ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।